ਹਾਂਜੀ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਜੀ। ਅਸੀਂ ਅੱਜ ਸਰਕਾਰੀ ਹਾਈ ਸਕੂਲ ਪੋਸੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ 10ਵੀਂ ਜਮਾਤ ਦੇ ਬੱਚਿਆਂ ਨਾਲ ਇੱਕ ਇੰਟਰਵਿਊ ਕੰਡਕਟ ਕੀਤੀ ਹੈ ਜੀ। ਆਪਾਂ ਬੱਚਿਆਂ ਨੂੰ ਜਨਰਲ ਨੌਲੇਜ ਸਵਾਲ ਪੁੱਛਾਂਗੇ ਔਰ ਆਪਾਂ ਨੂੰ ਆਸ ਹੈ ਕਿ ਬੱਚੇ ਜਵਾਬ ਦੇਣਗੇ। ਸਭ ਤੋਂ ਪਹਿਲਾਂ ਇਸ ਸਕੂਲ ਦੇ ਮੁੱਖ ਅਧਿਆਪਕ ਸਾਹਿਬਾਨ ਸੁਖਦੇਵ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਸਾਡੇ ਪੀਟੀ ਸਾਹਿਬ ਕਲਾਸ 'ਚ ਮੌਜੂਦ ਹੈ ਜੀ। ਤੇ ਆਪਾਂ ਬੱਚੇ, ਸਾਰੇ ਬੱਚੇ ਮੇਰੇ ਪ੍ਰਸ਼ਨਾਂ ਦੇ ਜਵਾਬ ਦੇਣ ਲਈ ਤਿਆਰ ਹੈ ਜੀ? ਹਾਂਜੀ। ਉੱਚੀ ਬੋਲੋ। ਹਾਂਜੀ। ਸ਼ਾਬਾਸ਼। ਸਭ ਤੋਂ ਪਹਿਲਾ ਪ੍ਰਸ਼ਨ, ਹੱਥ ਖੜ੍ਹਾ ਕਰਨਾ। ਸਭ ਤੋਂ ਪਹਿਲਾ ਪ੍ਰਸ਼ਨ ਹੈ ਜੀ ਕਿ ਪਾਣੀ ਦਾ ਫਾਰਮੂਲਾ ਕੀ ਹੁੰਦਾ? ਹੱਥ ਖੜ੍ਹਾ ਕਰਨਾ ਵੀ। ਹਾਂਜੀ, ਦੱਸੋ ਜੀ।
H2O।
H2O, ਤਾੜੀਆਂ ਮਾਰ ਦਿਆ ਕਰੋ ਬਈ। ਅੱਛਾ, ਤੁਹਾਡਾ ਨਾਂ ਕੀ ਹੈ ਜੀ?
ਕ੍ਰਿਤਿਕਾ।
ਕ੍ਰਿਤਿਕਾ, ਇੱਕ ਪ੍ਰਸ਼ਨ ਦਾ ਹੋਰ ਉੱਤਰ ਦਿਓ ਕਿ ਲਾਹੌਰ ਕਿਹੜੇ ਦੇਸ਼ ਦਾ ਸ਼ਹਿਰ ਵਾ?
ਪਾਕਿਸਤਾਨ।
ਸ਼ਾਬਾਸ਼, ਪਾਕਿਸਤਾਨ ਦਾ ਜੀ, ਤਾੜੀਆਂ ਮਾਰੋ ਬਈ। ਅਗਲਾ ਪ੍ਰਸ਼ਨ ਹੈ ਜੀ ਕਿ ਗਲੂਕੋਜ਼ ਦਾ ਫਾਰਮੂਲਾ ਕੀ ਹੁੰਦਾ? ਹਾਂਜੀ।
C6H12O6।
ਸ਼ਾਬਾਸ਼, ਤਾੜੀਆਂ ਮਾਰੋ ਬਈ। ਅਗਲਾ ਪ੍ਰਸ਼ਨ ਹੈ ਜੀ ਕਿ ਬਹੁਤ ਬੱਚੇ ਲਾਇਕ ਆ ਜੀ, ਬੜੇ ਵਧੀਆ ਤਰੀਕੇ ਨਾਲ, ਬੜੀ ਡਿਸਿਪਲਿਨ ਕਲਾਸ ਆ ਜੀ, ਸਰਕਾਰੀ ਹਾਈ ਸਕੂਲ ਦੇ ਬੱਚੇ, 10ਵੀਂ ਜਮਾਤ ਦੇ ਬੱਚੇ ਆ ਜੀ। ਆਪਾਂ ਅਗਲਾ ਪ੍ਰਸ਼ਨ ਪੁੱਛਾਂਗੇ ਜੀ, ਸੋਨੇ ਦਾ ਫਾਰਮੂਲਾ ਕੀ ਹੁੰਦਾ ਜੀ? ਹਾਂਜੀ, ਸੋਨੇ ਦਾ ਫਾਰਮੂਲਾ, ਹਾਂਜੀ ਦੱਸੋ ਜੀ, ਸੋਨੇ ਦਾ ਫਾਰਮੂਲਾ ਕੀ ਹੁੰਦਾ?
Ag।
Ag, ਸ਼ਾਬਾਸ਼, ਤਾੜੀਆਂ ਮਾਰੋ ਬਈ। ਹਾਂਜੀ, ਅਗਲਾ ਸਵਾਲ ਹੈ ਕਿ ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਕਿਹੜਾ ਜੀ? ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਕਿਹੜਾ ਜੀ?
ਹੁਸ਼ਿਆਰਪੁਰ।
ਤੁਹਾਡਾ ਨਾਂ ਕੀ ਹੈ ਜੀ?
ਅੰਜਲੀ।
ਸ਼ਾਬਾਸ਼, ਹੁਸ਼ਿਆਰਪੁਰ ਹੈ ਜੀ। ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਕਿੱਥੇ ਸਮਾਏ? ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਕਿੱਥੇ ਸਮਾਏ ਜੀ? ਹਾਂਜੀ।
ਨੰਦੇੜ ਸਾਹਿਬ 'ਚ।
ਹਾਂ, ਨੰਦੇੜ ਸਾਹਿਬ ਕਿੱਥੇ ਹੈ ਜੀ?
ਮਹਾਰਾਸ਼ਟਰ।
ਮਹਾਰਾਸ਼ਟਰ, ਨੰਦੇੜ, ਮਹਾਰਾਸ਼ਟਰ। ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਕਿੰਨੇ ਸੰਨ ਵਿੱਚ? 1700, ਸ਼ਾਬਾਸ਼, 1708 ਵਿੱਚ। ਅਗਲਾ ਪ੍ਰਸ਼ਨ ਹੈ ਜੀ, ਇੱਕ ਥੋੜ੍ਹਾ ਜਨਰਲ ਸਵਾਲ ਆ, ਵਰਗ ਦਾ ਖੇਤਰਫਲ ਕਾਹਦੇ ਬਰਾਬਰ ਹੁੰਦਾ?
ਵਰਗ ਦਾ ਖੇਤਰਫਲ ਬੋਲੋ ਵੀ ਕੋਈ ਬੱਚਾ। ਵਰਗ ਦਾ ਖੇਤਰਫਲ ਕਿੰਨਾ ਹੁੰਦਾ ਵੀ? ਭੁਜਾ ਗੁਣਾ ਦੋਨੋਂ ਸਾਈਡ ਬਾਈ ਸਾਈਡ ਹੁੰਦਾ ਵੀ। ਭੁਜਾ ਗੁਣਾ। ਤੁਸੀਂ ਇਹ ਕਿੱਦਾਂ ਭੁੱਲ ਗਏ ਵੀ? ਇਹਦਾ ਬਹੁਤ ਛੋਟਾ ਜਿਹਾ ਸਵਾਲ ਸੀ। ਅੱਗੇ ਹੈਗਾ ਆ ਕਿ ਕੋਈ ਚੀਜ਼ ਆਪਾਂ ਜਦੋਂ ਧਰਤੀ ਵੱਲ ਨੂੰ ਉੱਪਰੋਂ ਸਿੱਟਦੇ ਹਾਂ, ਧਰਤੀ ਤੋਂ ਉੱਪਰ ਵੱਲ ਨੂੰ, ਤਾਂ ਉਹ ਜ਼ਮੀਨ ਵੱਲ ਨੂੰ ਕਿਉਂ ਆਉਂਦੀ ਹੈ ਵੀ? ਹਾਂਜੀ, ਕਿਉਂ ਆਉਂਦੀ ਹੈ ਬੇਟਾ? ਹਾਂਜੀ।
ਗ੍ਰੈਵਿਟੇਸ਼ਨਲ ਫੋਰਸ ਕਰਕੇ।
ਸ਼ਾਬਾਸ਼। ਕਾਹਦੇ ਕਰਕੇ ਬਈ? ਬਈ ਤਾੜੀ ਤਾਂ ਮਾਰਦੇ ਕਰੋ ਬਈ। ਗ੍ਰੈਵਿਟੇਸ਼ਨਲ ਫੋਰਸ ਕਰਕੇ। ਹੁਣ ਇਹ ਦੱਸੋ ਕਿ ਇੱਕ ਤੁਹਾਨੂੰ ਮੈਂ ਹੋਰ ਸਵਾਲ ਪੁੱਛੂੰਗਾ ਛੋਟਾ ਜਿਹਾ, ਪ੍ਰੋਟੀਨ ਦੇਣ ਵਾਲੀਆਂ ਦਾਲਾਂ ਕਿਹੜੀਆਂ ਹੈ, ਜਿਹਨਾਂ ਸਾਨੂੰ ਪ੍ਰੋਟੀਨ ਪ੍ਰਾਪਤ ਹੁੰਦਾ ਹੈ? ਦਾਲਾਂ, ਦਾਲਾਂ ਦਾ ਨਾਂ ਨਹੀਂ ਪਤਾ? ਕਮਾਲ ਦੇ, ਰੋਜ਼ ਸਬਜ਼ੀ ਖਾਂਦੇ ਤੁਸੀਂ ਬਈ, ਰੋਜ਼ ਦਾਲਾਂ ਖਾਂਦੇ। ਹਾਂਜੀ।
ਜੀ, ਸੋਇਆਬੀਨ।
ਸੋਇਆਬੀਨ, ਹੋਰ ਦਾਲਾਂ?
ਜੀ।
ਉੱਚੀ ਬੋਲੋ।
ਜੀ, ਮੂੰਗੀ।
ਹਾਂ, ਠੀਕ ਹੈ, ਸ਼ਾਬਾਸ਼, ਬੈਠ ਜਾਓ। ਪੜ੍ਹ ਕੇ ਆਉਂਗੇ ਨਹੀਂ ਦੁਬਾਰਾ? ਯਾਦ ਕਰਕੇ ਆਉਂਗੇ ਕਿ ਨਹੀਂ ਬਈ? ਅੱਛਾ, ਅੱਗੇ ਹੈਗਾ ਆ, ਭਾਰਤ ਦੀ ਪਹਿਲੀ ਜਿਹੜੀ ਅਧਿਆਪਕਾ ਕੌਣ ਆ ਜਿਹਨੇ ਲੜਕੀਆਂ ਵਾਸਤੇ ਸਕੂਲ ਸ਼ੁਰੂ ਕੀਤਾ? ਲੜਕੀਆਂ ਨੂੰ ਪਤਾ ਹੋਣਾ ਚਾਹੀਦਾ ਵੀ। ਇੱਕ ਮਿੰਟ, ਆਪਾਂ ਥੋੜਾ ਪਿੱਛੇ ਪੁੱਛਾਂਗੇ। ਲੜਕੀਆਂ ਲਈ ਸਕੂਲ ਸ਼ੁਰੂ ਕਰਨ ਵਾਲੀ ਸਭ ਤੋਂ ਪਹਿਲੀ ਮਹਿਲਾ ਅਧਿਆਪਕ ਕੌਣ ਸੀ?
ਸਵਿਤਰੀ ਬਾਈ ਫੁਲੇ।
ਸ਼ਾਬਾਸ਼, ਸਵਿਤਰੀ ਬਾਈ, ਸ਼ਾਬਾਸ਼, ਤਾੜੀਆਂ ਮਾਰੋ ਬਈ। ਠੀਕ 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 ਹੈ। ਅਗਲਾ ਪ੍ਰਸ਼ਨ ਹੈਗਾ ਜੀ ਕਿ ਪੈਟਰੋਲੀਅਮ ਦਾ ਕੋਈ ਬੱਚਾ ਦੱਸੂਗਾ, ਪੈਟਰੋਲੀਅਮ ਦਾ ਸ਼ਬਦਿਕ ਅਰਥ ਕੀ ਹੁੰਦਾ ਹੈ? ਪੈਟਰੋਲੀਅਮ ਦਾ, ਪੈਟਰੋਲੀਅਮ ਆ ਬੱਚੇ ਵੀ। ਹਾਂਜੀ, ਪੈਟਰੋਲੀਅਮ ਦਾ।
ਪੈਟਰਾ ਪਲੱਸ ਓਲੀਅਮ, ਜਿਹਦੇ ਵਿੱਚ ਪੈਟਰਾ ਦਾ ਅਰਥ ਹੈਗਾ ਆ ਚਟਾਨ ਤੇ ਓਲੀਅਮ ਦਾ ਤੇਲ।
ਸ਼ਾਬਾਸ਼, ਤਾੜੀ ਮਾਰੋ। ਪੈਟਰੋਲੀਅਮ ਦਾ ਸਹੀ ਅਰਥ ਹੁੰਦਾ ਆ ਚਟਾਨਾਂ ਚੋਂ ਮਿਲਣ ਵਾਲਾ ਤੇਲ, ਚਟਾਨਾਂ 'ਚੋਂ ਮਿਲਣ ਵਾਲਾ ਤੇਲ। ਸ਼ਾਬਾਸ਼। ਅੱਗੇ ਦੇਖੋ ਕਿ ਕਿਸੇ ਮਸ਼ੀਨ ਨੂੰ ਆਪਾਂ ਤੇਲ ਕਿਉਂ ਦਿੰਦੇ ਵੀ? ਕਿਸੇ ਮਸ਼ੀਨ ਨੂੰ ਆਪਾਂ ਤੇਲ ਕਿਉਂ ਦਿੰਦੇ ਹਾਂ?
ਜੀ, ਕਿਉਂਕਿ ਉਹਨੂੰ ਜੰਗ ਨਾ ਲੱਗੇ।
ਇੱਕੋ ਕੁੜੀ ਜਵਾਬ ਦੇਈ ਜਾਂਦੀ ਵੀ। ਮਸ਼ੀਨ ਨੂੰ ਆਪਾਂ ਤੇਲ ਕਿਉਂ ਦਿੰਦੇ ਬਈ? ਤੁਹਾਨੂੰ ਜੰਗ ਦਾ ਜਿਹੜਾ ਫਾਰਮੂਲਾ ਹੈ, ਤੁਹਾਨੂੰ ਪਤਾ ਹੈ ਵੀ ਜੰਗ ਦਾ ਫਾਰਮੂਲਾ ਕੀ ਹੁੰਦਾ? ਨਹੀਂ ਪਤਾ? ਹਾਂਜੀ, ਬੋਲੋ ਬਈ। ਨਹੀਂ ਨਹੀਂ ਨਹੀਂ, ਇਦਾਂ ਨਾ ਬੋਲੋ ਬਈ। ਹਾਂਜੀ, ਅੱਛਾ, ਲਾਲ ਗ੍ਰਹਿ ਕਿਹਨੂੰ ਕਹਿੰਦੇ ਆ? ਸ਼ਾਬਾਸ਼। ਨਹੀਂ ਬਈ, ਹੱਥ ਖੜਾ ਕਰਨਾ ਬਈ। ਲਾਲ ਗ੍ਰਹਿ ਸਿਰਫ, ਹਾਂਜੀ, ਹਾਂ, ਇੱਕ ਮਿੰਟ ਰੁਕੋ ਜੀ। ਹਾਂਜੀ, ਕਿਹਨੂੰ ਬੇਟਾ ਕਹਿੰਦੇ ਬਈ?
ਜੀ, ਮੰਗਲ ਗ੍ਰਹਿ ਨੂੰ।
ਮੰਗਲ ਗ੍ਰਹਿ ਨੂੰ। ਕੀ ਨਾਂ ਤੁਹਾਡਾ ਜੀ?
ਜੀ, ਗੌਰਵ।
ਗੌਰਵ, ਸ਼ਾਬਾਸ਼। ਕਿੱਥੋਂ ਆਏ ਤੁਸੀਂ?
ਜੀ, ਮੂਰਾਵਾਲੀ ਤੋਂ।
ਸ਼ਾਬਾਸ਼। ਲਾਲ ਗ੍ਰਹਿ ਆਪਾਂ ਪੁੱਤ ਮਾਰਸ ਕਿਹਨੂੰ ਕਹਿੰਦੇ? ਮਾਰਸ ਨੂੰ ਕਹਿੰਦੇ ਆ, ਮੰਗਲ ਗ੍ਰਹਿ ਨੂੰ ਕਹਿੰਦੇ ਆ। ਠੀਕ ਹੈ ਜੀ। ਅੱਗੇ ਹੈ ਕਿ ਤੁਹਾਡੇ ਚੋਂ ਕੋਈ ਨਿਆਣਾ ਇੱਦਾਂ ਦਾ ਵੀ ਹੈਗਾ ਜਿਹੜਾ ਗਾਉਂਦਾ ਗੂੰਦਾ ਵੀ ਆ? ਕੋਈ ਕਲਾਕਾਰ ਹੈਗਾ? ਹੈ ਵੀ? ਤੁਹਾਡੇ ਚੋਂ ਕੋਈ ਇੱਦਾਂ ਨਿਆਣਾ ਕਲਾਕਾਰ ਹੈਗਾ ਜਿਹੜਾ ਗਾਉਂਦਾ ਆ, ਕੋਈ ਗੀਤ ਸੁਣਾ ਸਕਦਾ ਹੋਵੇ? ਹੈ ਵੀ? ਠੀਕ ਹੈ ਜੀ। ਕੋਈ ਪੰਜ ਦੇਸ਼ ਭਗਤਾਂ ਦੇ ਨਾਂ ਦੱਸ ਸਕਦਾ ਸਾਡੇ ਇਲਾਕੇ ਦੇ ਜਾਂ ਪੰਜਾਬ ਦੇ ਪੰਜ ਦੇਸ਼ ਭਗਤ? ਹੱਥ ਖੜਾ ਕਰੋ ਬਈ। ਹਾਂਜੀ, ਬੋਲੋ, ਸ਼ਾਬਾਸ਼।
ਜੀ, ਸੁਖਦੇਵ।
ਉੱਚੀ ਬੋਲੋ।
ਸੁਖਦੇਵ, ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਤੇ ਆਜ਼ਾਦ ਸਿੰਘ ਤੇ
ਚੰਦਰ ਸ਼ੇਖਰ ਆਜ਼ਾਦ।
ਚੰਦਰ ਸ਼ੇਖਰ ਆਜ਼ਾਦ ਤੇ ਊਧਮ ਸਿੰਘ।
ਊਧਮ ਸਿੰਘ, ਸ਼ਾਬਾਸ਼। ਤਾੜੀਆਂ ਮਾਰੋ ਬਈ। ਠੀਕ ਹੈ। ਇਹ ਆਪਾਂ ਇੱਕ ਹੋਰ ਸਵਾਲ ਪੁੱਛਾਂਗੇ। ਹਾਂਜੀ, ਖੜੇ ਹੋ, ਸਟੈਂਡ ਅਪ ਕਰੋ। ਤੁਸੀਂ ਦੱਸੋ ਕਿ ਤੁਹਾਡੀ ਫੇਵਰਟ ਮਠਿਆਈ ਕਿਹੜੀ ਆ?
ਜੀ, ਬਰਫੀ।
ਕਿਉਂ?
ਜੀ, ਸਵਾਦ ਹੁੰਦੀ।
ਸਵਾਦ ਹੁੰਦੀ ਹੈ, ਬਰਫੀ ਸਵਾਦ ਹੁੰਦੀ ਹੈ ਜੀ। ਤੁਹਾਨੂੰ ਪਤਾ ਬਰਫੀ ਕਾਹਦੀ ਬਣਦੀ ਹੈ ਬਈ? ਕਿੱਦਾਂ ਬਣਦੀ ਆ? ਦੁੱਧ ਦੀ ਬਣਦੀ ਆ। ਅੱਛਾ, ਉਸ ਤੋਂ ਬਾਅਦ? ਠੀਕ ਹੈ, ਸ਼ਾਬਾਸ਼। ਤੇ ਕੋਈ ਦੱਸ ਸਕਦਾ ਪੰਜਾਬ ਦੇ ਕਿੰਨੇ ਜ਼ਿਲ੍ਹੇ ਆ? ਪੰਜਾਬ ਦੇ ਕਿੰਨੇ ਜ਼ਿਲ੍ਹੇ ਆ ਬਈ? ਹਾਂਜੀ ਬਈ, ਜਿਹੜਾ ਬੱਚਾ ਨਹੀਂ ਪੁੱਛਿਆ, ਮੈਂ ਉਹਨੂੰ ਪੁੱਛੂ। ਹਾਂ, ਪੰਜਾਬ ਦੇ ਕਿੰਨੇ ਜ਼ਿਲ੍ਹੇ ਬੇਟਾ? ਹਾਂਜੀ, ਦੱਸੋ।
ਜੀ, 23।
23 ਜ਼ਿਲ੍ਹੇ ਆ, ਸ਼ਾਬਾਸ਼। ਤਾੜੀਆਂ ਮਾਰ ਦਿਓ ਬਈ। ਤਾੜੀ ਵੱਜਦੀ ਰਹਿਣੀ ਚਾਹੀਦੀ ਆ। ਤੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਆ ਜੀ? 23 ਜ਼ਿਲ੍ਹੇ ਆ। ਠੀਕ ਹੈ ਜੀ। ਇਹ ਆਪਣਾ ਨਾਮ ਦੱਸੋ ਜੀ।
ਕੋਮਲ।
ਕੋਮਲ, ਕੀ ਬਣਨਾ ਚਾਹੁੰਦੇ ਵੱਡੇ ਹੋ ਕੇ?
ਟੀਚਰ।
ਟੀਚਰ ਬਣਨਾ ਚਾਹੁੰਦੇ ਆ, ਉਹਦੇ ਬਾਅਦ ਤਿਆਰੀ ਕਰਦੇ ਆ?
ਹਾਂਜੀ।
ਠੀਕ ਹੈ, ਸ਼ਾਬਾਸ਼। ਤੁਸੀਂ ਕੀ ਬਣਨਾ ਚਾਹੁੰਦੇ ਜੀ?
ਟੀਚਰ।
ਟੀਚਰ ਹੀ ਬਣਨਾ ਚਾਹੁੰਦੇ ਆ। ਹਾਂਜੀ, ਤੁਸੀਂ?
ਪ੍ਰੋਫੈਸਰ।
ਪ੍ਰੋਫੈਸਰ ਬਣਨਾ ਚਾਹੁੰਦੇ ਆ ਵੀ, ਸ਼ਾਬਾਸ਼। ਹਾਂਜੀ, ਤੁਸੀਂ ਕੀ ਬਣਨਾ ਚਾਹੁੰਦੇ ਜੀ?
ਡਾਕਟਰ।
ਡਾਕਟਰ ਬਣਨਾ ਚਾਹੁੰਦੇ ਆ ਜੀ। ਤੁਸੀਂ ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਜੀ?
ਜੀ, ਟੀਚਰ।
ਟੀਚਰ ਹੀ ਬਣਨਾ ਚਾਹੁੰਦੇ ਸਾਰੇ। ਹਾਂ, ਤੁਸੀਂ?
ਜੀ, ਅਸੀਂ ਵੀ ਟੀਚਰ।
ਟੀਚਰ ਹੀ ਬਣਨਾ ਚਾਹੁੰਦੇ ਬਈ ਬੱਚੋ ਨੇ ਬਈ। ਹਾਂਜੀ, ਡਾਕਟਰ ਬਣਨਾ ਚਾਹੁੰਦੇ। ਹਾਂਜੀ,
ਟੀਚਰ।
ਟੀਚਰ ਬਣਨਾ ਚਾਹੁੰਦੇ ਆ ਸਾਰੇ ਬੱਚੇ ਵੀ, ਲੜਕੀਆਂ ਵੀ। ਟੀਚਰ ਬਣ ਕੇ ਨਿਆਣੇ ਕੁੱਟਿਆ ਕਰਨੇ ਕਿ ਪੜ੍ਹਾਇਆ ਕਰਨਾ ਬਈ?
ਪੜ੍ਹਾਈ ਕਰਨਾ।
ਪੜ੍ਹਾਇਆ ਕਰਨਾ, ਸ਼ਾਬਾਸ਼। ਇੱਧਰੋਂ ਮੁੰਡੇ ਨੂੰ ਪੁੱਛ ਲੈਂਦੇ ਆਪਾਂ ਕਿ ਉਹ ਕੀ ਬਣਨਾ ਚਾਹੁੰਦੇ ਆ। ਹਾਂਜੀ, ਆਪਣਾ ਨਾਮ ਬੇਟਾ ਦੱਸੀ ਜਾਣਾ। ਤੁਹਾਡਾ ਨਾਂ ਕੀ ਆ?
ਜੀ ਪਰਮਵੀਰ ਸਿੰਘ।
ਕੀ ਬਣਨਾ ਚਾਹੁੰਦੇ ਜੀ?
ਜੀ ਸਰ।
ਸਰ ਬਣਨਾ ਚਾਹੁੰਦੇ ਆ। ਹਾਂਜੀ, ਤੁਸੀਂ ਕੀ ਬਣਨਾ ਚਾਹੁੰਦੇ ਜੀ?
ਜੀ
ਉੱਚੀ ਬੋਲਣਾ ਬਈ।
ਬਿਜਲੀ।
ਹਾਂਜੀ।
ਜੀ ਇਲੈਕਟ੍ਰਾਨਿਕ ਦਾ ਕੰਮ।
ਅੱਛਾ ਜੀ, ਹਾਂਜੀ। ਹੋਰ ਕੋਈ ਬੱਚਾ ਦੱਸਣਾ ਚਾਹੁੰਦਾ ਕੀ ਬਣਨਾ ਚਾਹੁੰਦਾ ਲਾਈਫ 'ਚ ਅੱਗੇ? ਹਾਂਜੀ, ਬੋਲੋ।
ਟੀਚਰ।
ਟੀਚਰ ਹੀ ਬਣਨਾ ਚਾਹੁੰਦੇ ਹਾਂ ਜੀ। ਕਿਹੜਾ ਪਿੰਡ ਤੁਹਾਡਾ ਜੀ?
ਮੋਰਾਲੀ।
ਸ਼ਾਬਾਸ਼। ਹਾਂਜੀ, ਕੋਈ ਹੋਰ ਬੱਚਾ ਦੱਸਣਾ ਚਾਹੁੰਦਾ ਹੋਵੇ? ਹਾਂਜੀ।
ਜੀ ਟੀਚਰ।
ਸਾਰੇ ਟੀਚਰ ਹੀ ਕਲਾਸ ਬਣਨਾ ਚਾਹੁੰਦੀ ਆ। ਟੀਚਰ ਕਿਉਂ ਬਣਨਾ ਚਾਹੁੰਦੇ ਆ?
ਜੀ ਤਾਂ ਕਿ ਅਸੀਂ ਬੱਚੇ ਨੂੰ ਵਧੀਆ ਸਿੱਖਿਆ ਦੇ ਸਕੀਏ, ਨਾਲੇ ਉਹਨਾਂ ਨੂੰ ਦੇਸ਼ ਦੇ ਵਧੀਆ ਨਾਗਰਿਕ ਬਣਾ ਸਕੀਏ।
ਠੀਕ। ਓ ਵੈਰੀ ਗੁੱਡ, ਤਾੜੀਆਂ ਮਾਰੋ ਬਈ। ਅੱਛਾ, ਦੇਸ਼ ਦੇ ਵਧੀਆ ਨਾਗਰਿਕ ਬਣਨ ਲਈ ਕੀ ਕਰਨਾ ਚਾਹੀਦਾ ਸਾਨੂੰ? ਹਾਂਜੀ, ਦੱਸੋ ਬਈ। ਹਾਂਜੀ ਹਾਂਜੀ, ਖੜੇ ਹੋ। ਨਹੀਂ ਆਉਣਾ ਕੁਛ ਵੀ।
ਜੀ ਕੀ ਪੁੱਛਿਆ?
ਦੇਸ਼ ਦੇ ਵਧੀਆ ਨਾਗਰਿਕ ਬਣਨ ਲਈ ਸਾਨੂੰ ਕੀ ਕਰਨਾ ਚਾਹੀਦਾ?
ਜੀ ਮਿਹਨਤ ਕਰਨੀ ਚਾਹੀਦੀ।
ਹੋਰ ਕੀ ਕਰਨਾ ਚਾਹੀਦਾ?
ਜੀ ਪੜ੍ਹਾਈ ਕਰਨੀ ਚਾਹੀਦੀ।
ਹੋਰ?
ਜੀ ਕੰਮ ਕਰਨਾ ਚਾਹੀਦਾ।
ਠੀਕ, ਸ਼ਾਬਾਸ਼। ਕੋਈ ਦੱਸੂਗਾ ਦੇਸ਼ ਦੇ ਵਧੀਆ ਨਾਗਰਿਕ ਬਣਨ ਲਈ ਸਾਨੂੰ ਕੀ ਕਰਨਾ ਚਾਹੀਦਾ? ਕੀ ਕਰਨਾ ਚਾਹੀਦਾ ਬਈ? ਠੀਕ ਹੈ ਜੀ। ਤੇ ਪਿਆਰੇ ਬੱਚਿਓ, ਤੁਸੀਂ ਸਾਰੇ ਸਵਾਲਾਂ ਦਾ ਜਵਾਬ ਬਹੁਤ ਵਧੀਆ ਤਰੀਕੇ ਨਾਲ ਦਿੱਤਾ ਤੇ ਉਮੀਦ ਹੈ ਕਿ ਜੋ ਤੁਸੀਂ ਸੋਚਿਆ ਆ, ਤੁਸੀਂ, ਸਾਡੀ ਦੁਆ ਹੈ ਕਿ ਤੁਸੀਂ ਅੱਗੇ ਬਣੋ, ਵਧੋ, ਫੁੱਲੋ। ਤੇ ਹਾਂਜੀ, ਬੋਲੋ ਜੀ। ਕੋਈ ਬੱਚਾ ਕੋਈ ਗੀਤ ਸੰਗੀਤ ਜਾਂ ਕੋਈ ਗੀਤ ਗਾਣਾ ਚਾਹੁੰਦਾ ਹੋਵੇ, ਕੋਈ ਵਧੀਆ ਇਹ ਨਾ ਹੋਵੇ। ਹਾਂਜੀ ਹਾਂਜੀ, ਹਰਮਨ, ਚੱਲ ਬਈ। ਹਰਮਨ ਦਾ ਨਾਮ ਸੁਜੈਸਟ, ਛੇਤੀ ਕਰੋ ਬਈ। ਹਾਂ, ਆਪਣਾ ਨਾਮ ਦੱਸੋ।
ਹਰਮਨ।
ਪਿੰਡ ਕਿਹੜਾ ਜੀ?
ਪੋਸੀ।
ਠੀਕ ਹੈ ਜੀ। ਸ਼ੌਕ ਕਿਹੜਾ ਤੁਹਾਡਾ ਜੀ?
ਜੀ ਖੇਡਾਂ ਖੇਲਣਾ।
ਕਿਹੜੀ ਖੇਡ ਖੇਡਦੇ ਤੁਸੀਂ?
ਫੁੱਟਬਾਲ।
ਉੱਚੀ ਬੋਲੋ।
ਫੁੱਟਬਾਲ।
ਫੁੱਟਬਾਲ, ਸ਼ਾਬਾਸ਼। ਕਿੱਥੇ ਕਿੱਥੇ ਖੇਡਣ ਗਏ ਤੁਸੀਂ?
ਜੀ ਅਸੀਂ ਜੀ ਹੁਸ਼ਿਆਰਪੁਰ ਗਏ ਸੀ।
ਅੱਛਾ ਜੀ, ਹੋਰ ਕਿੱਥੇ ਗਏ?
ਜਲੰਧਰ।
ਹਾਂ।
ਲੁਧਿਆਣੇ ਵੀ ਗਏ ਸੀ।
ਸ਼ਾਬਾਸ਼, ਬਹੁਤ ਬਾਈ, ਤਾੜੀਆਂ ਮਾਰੋ ਵੀ, ਮੁੰਡਾ ਬਹੁਤ ਵਧੀਆ ਪਲੇਅਰ ਆ ਬਈ। ਅੱਛਾ, ਤੁਸੀਂ ਸਿੰਗਰ ਵੀ ਆ?
ਨਹੀਂ।
ਸਿੰਗਰ ਨਹੀਂ ਹੈਗੇ। ਤੁਹਾਡਾ ਸਾਰੀ ਕਲਾਸ ਕਿਹੜਾ ਮੁੰਡਾ ਗਾ ਲੈਂਦਾ ਬਈ। ਅੱਛਾ, ਹੋਰ ਦੱਸੋ ਕੋਈ ਬੱਚਾ, ਕੋਈ ਲੜਕੀ? ਹਾਂ ਬਈ। ਨਹੀਂ ਬਈ ਬੱਚੋ, ਨਾਂ ਨਹੀਂ ਕਿਸੇ ਦਾ ਲੈਣਾ, ਜਿਹੜਾ ਗਾਣਾ ਚਾਹੁੰਦਾ ਹੋਵੇ ਉੱਠ ਖੜਾ ਹੋ ਜਾ ਆਪੀ। ਹਾਂਜੀ, ਸਾਰੇ ਬਾਥਰੂਮ ਸਿੰਗਰ ਹੀ ਆ।
ਹੈ ਬਈ, ਸਾਰੇ ਬਾਥਰੂਮ ਸਿੰਗਰ ਹੈ ਬਈ? ਨਹੀਂ? ਚਲੋ ਸ਼ਾਬਾਸ਼। ਤੇ ਇਹ ਸੀਗੇ ਜੀ ਸਰਕਾਰੀ ਹਾਈ ਸਕੂਲ ਪੋਸੀ ਦੇ 10ਵੀਂ ਜਮਾਤ ਦੇ ਬੱਚੇ, ਜਿਨ੍ਹਾਂ ਨੇ ਬਾਖੂਬੀ ਸਵਾਲਾਂ ਦੇ ਜਵਾਬ ਦਿੱਤੇ, ਤੇ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਏਗੀ। ਬਹੁਤ ਬਹੁਤ ਧੰਨਵਾਦ ਜੀ।